ਯਾਦ ਤੇਰੀ ਦੇ ਤਪਦੇ ਰਾਹੀਂ ਵੇ ਹੋਰ ਮੈਥੋਂ ਨਾ ਟੁਰਿਆ ਜਾਏ। ਕੌਣ ਥੋਰਾਂ ਨੂੰ ਸਮਝ ਕਲੀਆਂ ਵੇ ਜਾਣ ਬੁੱਝ ਕੇ ਗਲੇ ਲਗਾਏ। ਨਜ਼ਮ Shiv Kumar Batalvi. Hanjuan Di Chhabeel. ਯਾਦ ਤੇਰੀ ਦੇ ਤਪਦੇ ਰਾਹੀਂ ਮੈਂ ਹੰਝੂਆਂ ਦੀ ਛਬੀਲ ਲਾਈ। ਮੈਂ ਜ਼ਿੰਦਗੀ ਦੇ ਦੁਆਂਖੇ ਹੋਠਾਂ ਨੂੰ ਰੋਜ਼ ਗ਼ਮ ਦੀ ਗਲੋ ਪਿਆਈ। ਮੇਰੇ ਗੀਤਾਂ ਦਾ ਹੰਸ ਜ਼ਖ਼ਮੀ, ਮੈਂ ਸੋਚਦੀ ਹਾਂ ਕਿ ਮਰ ਨਾ ਜਾਏ, ਜੇ ਜੁਦਾਈ ਵਸਲ ਦੇ ਮੋਤੀ ਅੱਜ ਆਪ ਹੱਥੀਂ ਨਾ ਲੈ ਕੇ ਆਈ। ਵਰ੍ਹ ਰਹੀਆਂ ਬਦਲੋਟੀਆਂ 'ਤੇ ਤਾਂ ਚਾਤ੍ਰਿਕ ਨੂੰ ਗਿਲਾ ਨਹੀਂ ਕੋਈ, ਇਹ ਉਸ ਦੀ ਆਪਣੀ ਹੈ ਬਦਨਸੀਬੀ ਕਿ ਜੀਭ ਉਹਦੀ ਰਹੀ ਤਿਹਾਈ। ਨਿੰਮੜੀ ਦੇ ਕੁਸੈਲੇ ਫੁੱਲਾਂ ਦੇ ਵਿੱਚ ਵੀ ਸੱਜਣਾ ਵੇ ਸ਼ਹਿਦ ਹੁੰਦਾ ਏ, ਕਸਮ ਹੈ ਤੈਨੂੰ ਤੂੰ ਮੁੜ ਨਾ ਆਖੀਂ ਵੇ ਭੌਰਿਆਂ ਨੂੰ ਕਦੇ ਸ਼ੁਦਾਈ। ਯਾਦ ਤੇਰੀ ਦੇ ਤਪਦੇ ਰਾਹੀਂ ਨੇ ਹਰ ਕਦਮ ਤੇ ਉਜਾੜ ਖੋਲ੍ਹੇ, ਬੇਚੈਨ ਹੋਏ ਜਿਹੇ ਉੱਡਦੇ ਫਿਰਦੇ ਨੇ ਜਾਂ ਉਮੀਦਾਂ ਦੇ ਵਾ ਵਰੋਲੇ। ਇਹਨਾਂ ਰਾਹਾਂ ਤੋਂ ਗੁਜ਼ਰ ਜਾਂਦੀ ਹੈ ਰੋਜ਼ ਪੁੰਨੂੰ ਨੂੰ ਰੋਂਦੀ ਕੋਈ, ਕਦੇ ਕਦੇ ਜਾਂ ਗੁਜ਼ਰ ਨੇ ਜਾਂਦੇ ਵੇ ਖੇੜੇ ਹੀਰਾਂ ਦੇ ਲੈ ਕੇ ਡੋਲੇ। ਜਾਂ ਇਹਨਾਂ ਰਾਹਾਂ ਦੇ ਮੀਲ ਪੱਥਰਾਂ 'ਤੇ ਰੋਜ਼ ਬਿਰਹੋਂ ਦੇ ਬਾਜ਼ ਬੈਠਣ, ਜਾਂ ਮਾਸ ਖੋਰੀ ਕੋਈ ਡਾਰ ਗਿੱਧਾਂ ਦੀ ਹੱਡੋਂ ਰੋੜੇ ਪਈ ਟਟੋਲੇ। ਇੱਕ ਸਮਾਂ ਸੀ ਮੈਂ ਸਮਝਦੀ ਸਾਂ ਵੇ ਪ੍ਰੀਤ ਅਗਨੀ ਦਾ ਕੁੰਡ ਤੈਨੂੰ, ਪਰ ਇੱਕ ਸਮਾਂ ਹੈ ਤੂੰ ਬੁਝ ਗਿਆ ਹੈਂ ਵੇ ਵਾਂਗ ਧੁਖਦੇ ਬਿਆਰੀ ਕੋਲੇ। ਯਾਦ ਤੇਰੀ ਦੇ ਤਪਦੇ ਰਾਹੀਂ ਵੇ ਹੋਰ ਮੈਥੋਂ ਨਾ ਟੁਰਿਆ ਜਾਏ। ਕੌਣ ਥੋਰਾਂ ਨੂੰ ਸਮਝ ਕਲੀਆਂ ਵੇ ਜਾਣ ਬੁੱਝ ਕੇ ਗਲੇ ਲਗਾਏ। ਸੜੀਂਦ ਲੱਦੀ ਹਵਾ ਸਮੇਂ ਦੀ ਚ ਕੌਣ ਖੁਸ਼ੀਆਂ ਦਾ ਅਤਰ ਛਿੜਕੇ, ਕੌਣ ਗਿਰਝਾਂ ਥਾਂ ਹਸਰਤਾਂ ਦੇ ਵੇ ਧੁੰਦਲੇ ਅਰਸ਼ੀਂ ਹੁਮਾਂ ਉਡਾਏ।
ਕੌਣ ਇਸ਼ਕੇ ਦੀ ਖੂਨੀ ਮਿੱਟੀ 'ਚ ਸੁਪਨਿਆਂ ਦੇ ਵੇ ਬੀਜ ਬੀਜੇ? ਕੌਣ ਦਿਲ ਦੀ ਵਰਾਨ ਧਰਤੀ ਤੇ ਰੁੱਖ ਮੰਧਾਰੀ ਦੀ ਕਲਮ ਲਾਏ? ਕੌਣ ਜ਼ਖ਼ਮਾਂ 'ਚੋਂ ਪੀਕ ਸਿਮ ਦੀ ਤੇ ਧੂੜੇ ਹੱਥੀਂ ਵੇ ਆਪ ਮਰਚਾਂ? ਕੌਣ ਜ਼ੁਲਫਾਂ ਦੇ ਮਹਿਕੇ ਲੱਛਿਆਂ 'ਚ ਹੂੰਝ ਰਾਹਵਾਂ ਦੀ ਖੇਹ ਮਿਲਾਏ? ਯਾਦ ਤੇਰੀ ਦੇ ਤਪਦੇ ਰਾਹੀਂ ਮੈਂ ਔਸੀਆਂ ਪਾ ਪਾ ਉਮਰ ਹੈ ਗਾਲੀ। ਇੱਕ ਮੇਲ ਤੇਰੇ ਦੀ ਮੈਲੀ ਥਿਗੜੀ ਵੇ ਘੋਲ ਕੱਲਰ ਮੈਂ ਨਿਤ ਹੰਗਾਲੀ। ਨਿੱਤ ਉਡੀਕਾਂ ਦੀ ਅੱਗ ਪੀ ਪੀ ਕੇ ਦਿਲ ਦਾ ਪਿੱਤਾ ਮੈਂ ਸਾੜ ਲਿੱਤਾ। ਮੈਂ ਆਪ ਆਪਣੀ ਖੁਸ਼ੀ ਦੇ ਚੰਬੇ ਦੀ ਛਾਂਗ ਸੁੱਟੀ ਹੈ ਡਾਲੀ ਡਾਲੀ। ਤੇਲ ਹੁੰਦਿਆਂ ਵੀ ਮੇਰੀ ਮਹਿਫ਼ਲ ਦੇ ਸਾਰੇ ਦੀਵੇ ਕਿਉਂ ਬੁਝ ਗਏ ਨੇ? ਪਤਾ ਨਹੀਂ ਮਾਲੀ ਤੂੰ ਹਰ ਲਗਰ ਨੂੰ ਕਿਉਂ ਸੋਹਣਾ ਲੱਗਦਾ ਹੈ ਅੱਜ ਅਯਾਲੀ। ਠਹਿਰ ਮੌਤੇ ਨੀ ਲੈ ਜਾ ਮੈਨੂੰ, ਨਿਰਾਸ਼ ਹੋ ਕੇ ਕਿਉਂ ਮੁੜ ਚੱਲੀ ਏਂ? ਖਾਲੀ ਮੋੜਨ ਨੂੰ ਜੀਅ ਨਹੀਂ ਕਰਦਾ, ਹੁਣ ਦਰ ਤੇ ਆਇਆ ਕੋਈ ਸਵਾਲੀ।